ਪਿੰਡ ਲਾਲੜੂ ਦੇ ਅੰਦਰ ਦਫ਼ਤਰ ਭਾਰਤੀ ਜਨਤਾ ਪਾਰਟੀ ਮਹਾਰਾਣੀ ਪਰਨੀਤ ਕੌਰ, ਜੋ ਲੋਕ ਸਭਾ ਹਲਕਾ ਪਟਿਆਲਾ ਤੋਂ ਉਮੀਦਵਾਰ ਨੇ, ਦਾ ਉਦਘਾਟਨ ਅੱਜ ਹੋ ਰਿਹਾ ਹੈ। ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ, ਕਿਸਾਨ ਜਥੇਬੰਦੀਆਂ ਵੱਲੋਂ ਬਹੁਤ ਵੱਡਾ ਵਿਰੋਧ ਹੋ ਰਿਹਾ ਹੈ, ਬਹੁਤ ਵੱਡਾ ਵਿਰੋਧ ਹੋ ਰਿਹਾ ਹੈ। ਇਹ ਤੁਹਾਡੇ ਸਾਹਮਣੇ ਜਿੰਨਾ ਵੀ ਹੈਗਾ, ਇਹ ਸਾਰਾ ਲਾਲੜੂ ਹਲਕੇ ਦੇ ਅੰਦਰ ਕਿਸਾਨ ਯੂਨੀਅਨ ਮੇਰਾ ਕੀ ਕਸੂਰ ਸੀ, ਭਾਈ ਸੁਖਕਰਨ ਸਿੰਘ ਦੀ ਜਿਹੜੀ ਤਸਵੀਰ ਹੈ, ਉਹ ਤੁਹਾਡੇ ਸਾਹਮਣੇ ਅੱਖਾਂ ਦੇਖਿਆ ਜਿਹੜਾ ਹਾਲ ਹੈਗਾ, ਉਹ ਬਿਲਕੁਲ ਸਾਡੇ ਹੈਗਾ ਕਿ ਨਹੀਂ ਵੀ ਅੱਖਾਂ ਦੇਖੀ ਹਾਲ ਜਿਹੜਾ ਹੈਗਾ। ਇਹ ਵਿੱਚ ਲਾਲੜੂ ਕਿਸਾਨ ਯੂਨੀਅਨ ਜਿਹੜੀ ਉਗੇ ਕੇ ਹੈਗੀ ਹੈ, ਉਹਨਾਂ ਦਾ ਵਿਰੋਧ ਜਿਹੜਾ ਹੈਗਾ। ਇੱਧਰ ਵੀ ਉਹ ਦੂਜੇ ਪਾਸੇ ਦੇਖ ਸਕਦੇ, ਦੂਜੇ ਦਸੀ ਜਥੇਬੰਦੀਆਂ ਨੇ ਜਿਹੜੀਆਂ, ਉਹ ਵੀ ਵਿਰੋਧ ਕਰ ਰਹੀਆਂ ਨੇ। ਆ ਤੁਸੀਂ ਅੱਖੀ ਡਿੱਠਾ ਜਿਹੜਾ ਹਾਲ ਹੈ, ਲਾਈਵ ਤੁਸੀਂ ਦੇਖ ਸਕਦੇ ਹੋ ਤਸ- ਤਸਵੀਰਾਂ ਦੇ ਅੰਦਰ। ਇਹ ਕਿਸਾਨ ਯੂਨੀਅਨ ਵੱਲੋਂ ਵਿਰੋਧ ਕੀਤਾ ਜਾ ਰਿਹਾ ਬਹੁਤ ਵੱਡਾ, ਬਹੁਤ ਵੱਡੇ ਲੈਵਲ ਤੇ। ਦੋਨੇ ਪਾਸੇ ਤਿੰਨੇ ਜਥੇਬੰਦੀਆਂ ਜਿਹੜੀਆਂ ਮਿਲ ਕੇ ਵਿਰੋਧ ਕਰ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਹਾਲਾਤ।
ਸਾਰੇ ਜਥੇਦਾਰ ਜਵਾਬ ਦੇ ਕੇ ਕਿਹਾ, ਅਕਾਲੀਆਂ ਤੋਂ ਹਾਰ ਰਹੇ, ਹਮ ਨਹੀਂ ਕਰਦੇ। ਹਮਾਰੇ ਸਰ ਮੇਰਾ ਕਾ ਪਾਰਟੀ ਹਾਰ ਕਾ ਤਾਂ ਹਾਰ ਲੈ ਕਾ ਹਮ ਨਹੀਂ ਕਹਾ। ਜਥੇਦਾਰ ਕੱਢਦੇ ਇੰਨੂ ਕਢਾਰੀਆ ਵਿਚਾਰੇ ਨੂੰ ਰਾਏਪੁਰ ਦੇ ਬਾਹਰ ਕੋਈ ਜਾਣਦਾ ਹੀ ਨਹੀਂ। ਉਰੀ ਉਰੀ ਤੱਕ ਡਮਰੀ ਨਹੀਂ ਵਜਾ ਰਿਹਾ, ਅੱਗਾ ਪੁੱਛਦਾ ਹੀ ਨਹੀਂ ਕੋਈ ਇਹਨੂੰ। ਜਦ ਮੈਂ ਜਹਾਂ ਸਮਾਣੇ ਮਾ, ਸਤਰੌਲ ਮਾ, ਘਨੌਰ ਮਾ, ਮੈਨੂੰ ਹੱਥਾਂ ਪਰ ਚੱਕ ਲਿਆ ਲੋਕ, ਕਿ ਮੈਂ ਤਾਂ ਵੀਹ ਸਾਲ ਹੋ ਗਏ ਲੋਕਾਂ ਮਾ, ਤੀਹ ਸਾਲ ਹੋ ਗਏ ਫਿਰ ਰਿਹਾ ਆਪਣੇ ਗਰੀਬਾਂ ਮਾ। ਜਿੱਥਾ ਜਹਾਂ ਮੇਰੇ ਗਰੀਬ ਇਕੱਠੇ ਹੋ ਜਾ। ਸੱਚਾਈ ਆ, ਅਸੀਂ ਗੁਰੂ ਰਵਿਦਾਸ ਜੀ ਦਾ ਸੁਪਨਾ ਪੂਰਾ ਕਰਨਾ ਬਈ ਇਸ ਵਾਰ। ਇਸ ਵਾਰ ਗੁਰੂ ਰਵਿਦਾਸ ਨੂੰ ਛੇ ਸੌ ਸਾਲ ਗਿਆਂ ਨੂੰ ਹੋ ਗਏ, ਉਹਨਾਂ ਦੇ ਜਨਮ ਦਿਨ ਮਨਾਉਂਦੇ ਆ, ਮੰਦਿਰ ਮਨਾਏ ਆ, ਟੱਲ ਖੜਕਾਉਂਦੇ ਆ, ਭੰਡਾਰੇ ਲਾਉਂਦੇ ਆ। ਲਾਓ, ਗੁਰੂਆਂ ਦੇ ਜਨਮ ਦਿਨ ਮਨਾਓ, ਮੈਂ ਇਸ ਗੱਲ ਦੀ ਸਹਿਮਤੀ ਪ੍ਰਗਟਾਉਣਾ ਆ, ਪਰ ਕਦੇ ਗੁਰੂ ਰਵਿਦਾਸ ਕੀ ਗੱਲ ਤਾਂ ਮੰਨ ਲਿਓ। ਗੁਰੂ ਰਵਿਦਾਸ ਨੇ ਕਿਹਾ ਸੀ, "ਐਸਾ ਚਾਹੂੰ ਰਾਜ ਮੈਂ, ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸੰਗ ਵਸੈ, ਰਵਿਦਾਸ ਰਹੇ ਪ੍ਰਸੰਨ।" ਗੁਰੂ ਰਵਿਦਾਸ ਨੇ ਤਾਂ ਰਾਜ ਕਿਹਾ ਤਾਂ ਰਾਜ ਲਿਓ, ਰਾਜ ਲਿਓ। ਬੇਗਮਪੁਰਾ ਸ਼ਹਿਰ ਕੋ ਨਾ ਬੇਗਮਪੁਰਾ ਵਸਾਓ। ਮਾਰੇ ਵਾਲੇ ਤਾਂ ਕਹਦੇ ਮੰਦਰ ਮਾ ਨਾ ਨਾ ਵੋਟਾਂ ਦੀ ਬਾਤਾਂ ਨਾ ਕਰਿਓ, ਉਹਨਾਂ ਤੋਂ ਕੰਮ ਪਾੜ ਪੂੜ ਕਰਕੇ ਘਰਾਂ ਜਾਈ ਜਾਇਓ। ਮਤਲਬ ਕਿ ਗੁਰੂ ਰਵਿਦਾਸ ਨੇ ਤਾਂ ਰਾਜ ਕੀ ਗੱਲ ਕਰੀ। ਭਗਵਾਨ ਵਾਲਮੀਕੀ ਨੇ ਕਲਮ ਪਕੜ ਕੇ ਕਿਹਾ, ਪੜੋ, ਸੰਗਠਨ ਕਰੋ। ਪਰ ਅਸੀਂ ਤਾਂ ਮਨ ਨੂੰ ਕਰਮਾ ਬਣਾਈ ਦੀ ਵਾਲਮੀਕ ਨੇ। ਇਹਨਾਂ ਨੇ ਕਿਆ ਕਰਿਆ? ਹਮਾਰੇ ਹੱਥ ਮਾ ਝਾੜੂ ਫੜਾ ਦਿਆ ਕਾ ਸਫਾਈਆਂ ਕਰੋ ਗਲੀਆਂ ਦੀ। ਸੋ ਇਸ ਕਰਕੇ ਇਹ ਇਤਿਹਾਸ ਹੈ ਸਾਡਾ, ਸਾਡੇ ਬਜ਼ੁਰਗਾਂ ਨੇ ਕੁਰਬਾਨੀਆਂ ਕੀਤੀਆਂ। ਸੋ ਆਓ, ਇਹਨਾਂ ਪਰਖੀ ਹੋਈ ਪਾਰਟੀ ਨੂੰ ਬਾਰ-ਬਾਰ ਨਾ ਪਰਖੋ, ਅਜਮਾਏ ਹੋਏ ਲੀਡਰਾਂ ਨੂੰ ਨਾ ਅਜਮਾਓ। ਬੇੜਾ ਗਰਕ ਕਰ ਦਿੱਤਾ। ਜੇ ਤੁਸੀਂ ਵੋਟ ਦੀ ਕਦਰ ਨਾ ਕਰੀ, ਜੇ ਰਾਜ ਆਪਣਾ ਨਾ ਲੈ ਕੇ ਆਏ, ਬਜ਼ੁਰਗ ਦਾ ਮਰ ਗਏ, ਇਹਨਾਂ ਬੱਚਿਆਂ ਦਾ ਭਵਿੱਖ ਤੈਅ ਹੋਣਾ ਹੈ।
ਦੇਖ ਲਿਓ, ਆ ਬੀਬੀਆਂ ਬੈਠੀਆਂ, ਇੱਕ ਨਵਾਂ ਹੀ ਆਇਆ ਸੀ ਕੰਜਰੀਵਾਲ, ਪਤਾ ਨਹੀਂ ਕੇਜਰੀ ਇੱਧਰ ਤੋਂ ਦਿੱਲੀ ਤੋਂ, ਉਹ ਕਹਿੰਦਾ ਬਦਲ ਦਿਆਂਗੇ, ਬਦਲ ਦਿਆਂਗੇ, ਕਹਾ ਇਨਕਲਾਬ ਆਏਗਾ। ਸਭ ਤੋਂ ਪਹਿਲਾਂ ਤਾਂ ਮਾਰੀ ਬੀਬੀਆਂ ਕਰੀਆਂ ਖੁਸ਼, ਕਹ ਲਿਆਓ ਫਾਰਮ ਭਰੋ, ਕਹਾ ਹਜ਼ਾਰ ਹਜ਼ਾਰ ਰੁਪਏ ਚੜੇ ਮਹੀਨਾ ਆਏਗਾ, ਕਹਾ ਸਰਕਾਰੀ ਨੌਕਰੀ ਦੇ ਦੇਂਗੇ, ਹਸਪਤਾਲਾਂ ਮਾ ਇਲਾਜ ਫ੍ਰੀ ਹੋਵੇਗਾ, ਕਹਾ ਭਾਈ ਤੁਹਾਨੂੰ ਪਲਾਟ ਵੀ ਕੱਟ ਕੇ ਦੇ ਦੇਂਗੇ, ਪਤਾ ਨਹੀਂ ਕਿਆ ਕਿਆ ਕਿਹਾ ਗਿਆ, ਇਕਵੰਜਾ ਹਜ਼ਾਰ ਸ਼ਗਨ ਸਕੀਮ ਦੇ ਦੇਂਗੇ, ਪੱਚੀ ਸੌ ਬੁਢੇਪਾ ਪੈਨਸ਼ਨ ਕਰ ਦੇਂਗੇ। ਹੋਈ ਕਿਸੇ ਕੀ ਕਿਸੇ ਕੇ ਹਜ਼ਾਰ ਰੁਪਏ ਖਾਤੇ में ਆਇਆ ਬੀਬੀਓ? ਢਾਈ ਸਾਲ ਹੋ ਗਏ ਜੀ। ਆਮਾ ਨਾ ਝਾੜੂ ਵਾਲੇ ਪੂਰਾ ਘੇਰਾ ਪਾ ਲਿਓ। ਕਿਆ ਕਹੋ? ਕਹਿੰਦੇ ਹਮ ਕੁਛ ਨਹੀਂ ਮੰਗੇ, ਸਾਡੇ ਕਹਿੰਦੇ ਹਜ਼ਾਰ ਰੁਪਏ ਮਹੀਨਾ ਦੇਂਗੇ। ਢਾਈ ਸਾਲ ਲੱਗੇ ਕਿੰਨੇ ਹੋ ਗਏ? ਤੀਹ ਹਜ਼ਾਰ ਹੋ ਗਏ ਕੱਲੀ ਕੇ। ਪਰ ਕਹਿੰਦਾ ਤੀਹ ਤੀਹ ਹਜ਼ਾਰ ਦਿਓ ਪਹਿਲਾਂ, ਮੈਂ ਬਾਕੀ ਹਿਸਾਬ ਬਾਅਦ ਮੈਂ ਕਰਾਂਗੇ। ਦਿਓ ਕਿ ਹੋ ਉਹਨਾਂ ਨੂੰ ਵੀ ਤੀਹ ਹਜ਼ਾਰ ਦਿਓ ਪਹਿਲਾਂ ਮਾਰਾ, ਫਿਰ ਹਿਸਾਬ ਕਰਾਂਗੇ ਸਾਰੀ ਗੱਲ ਵੀ ਪਿੱਛਾ ਕਿਆ ਕਰਿਆ। ਨੌਕਰੀਆਂ ਮਿਲੀਆਂ ਨਹੀਂ, ਕਹਾ ਦੇ ਰਿਸ਼ਵਤ ਨਹੀਂ ਹੋਣੇਗੀ, ਬੇਰੁਜ਼ਗਾਰੀ। ਭਗਵੰਤ ਮਾਨ ਕਹਾ ਮੈਂ ਕੋਈ ਗੱਲ ਮੈਂ ਨਹੀਂ ਲੈਣੇਗਾ। ਇਹਨਾਂ ਨੂੰ ਕਹੇ ਦਾ ਅਕਾਲੀ ਕਾਂਗਰਸੀਆਂ ਨੂੰ ਕਹਾ ਜੇ ਇਹਨਾਂ ਨੂੰ ਡਰ ਲਗਾ, ਕਹਾ ਮੁਰਗੀ ਖਾਨਾ ਖੋਲ ਲੈ। ਇਹ ਆਪ ਪੰਜ ਸੌ ਗੰਨ ਮਿਲ ਲਈ ਫਿਰਿਆ, ਘਰ ਵਾਲੀ ਵੀ ਲਈ ਫਿਰਿਆ, ਸੌ ਸੌ ਮਾਲ ਲਈ ਫਿਰ ਰਿਹਾ, ਇਹ ਉਹ ਵੀ ਮੁਰਗੀ ਖਾਨਾ ਖੋਲ ਲੈ। ਕਦੇ ਲੋਕਾਂ ਦਾ ਡਰੋਮੇਬਾਜ਼ੀ ਕਰੀ, ਉਲਝਾਇਆ, ਵੋਟਾਂ ਲੈ ਲਈਆਂ। ਹੁਣ ਕਿ ਕਹਾ ਕਰਦਾ ਵਾ ਕੁਝ ਵੀ ਨਹੀਂ ਹੋਣੇਗਾ, ਖਾ ਗਿਆ ਸਾਰਾ ਮਾਰ। ਇਧਰ ਪਹਿਲਾਂ ਢਿੱਲੋਂ ਖਾਂਦਾ ਰਿਹਾ, ਕ੍ਰੈਸ਼ਰ ਸੈਲਰ ਮਾਰਕ ਵਰਗੇ, ਫਿਰ ਐਨ ਕੇ ਖਾਂਦਾ ਰਿਹਾ, ਹੁਣ ਮਾਲੋ ਮਾਲ ਰੰਧਾਵਾ ਵੀ ਹੋ ਰਿਹਾ। ਉਹ ਕਹਾ ਤੇ ਪੈਸਾ ਨਹੀਂ ਲੈਣਾ, ਅਮੀਰਾਂ ਦਾ ਬਾਅਦ ਮੈਂ ਕਰਾਂਗੇ ਕੰਮ, ਗਰੀਬਾਂ ਦੇ ਲੇਗਾ ਲੜ ਲੈ ਬੈਠੇ ਗਰੀਬ ਸਾਰੀ ਟੀਮ। ਤੇਲ ਵੀ ਨਹੀਂ ਪਵਾ ਦੇ ਗੱਡੀ। ਮੈਂ ਸਵੇਰੋਂ ਆਇਆ, ਮਾਸਟਰ ਜੀ ਨੇ ਮੈਨੂੰ ਹਜ਼ਾਰ ਰੁਪਏ ਦੇ ਦੇਗਾ, ਤੇਲ ਪਵਾ ਦੇ ਭਾਈ। ਹਾਂ ਹਾਂ ਹਾਂ, ਤਿੰਨ ਹਜ਼ਾਰ ਮੈਂ ਮਾਫ ਚਾਹਾਂ ਭਾਈ, ਤਿੰਨ ਦਿਆ ਮੈਂ ਗਿਣੇ ਬਾਅਦ ਮੈਨੂੰ ਪਤਾ ਲੱਗਿਆ ਤਿੰਨ ਦਿਆ। ਔਰ ਕਹਿ ਰਹੇ ਕਹਾ ਤਾਂ ਬਸ ਪਿੰਡਾਂ ਦਾ ਫਿਰ ਝੰਡੇ ਵੀ ਹਮ ਵੱਢਾਂਗੇ, ਗੱਡੇ ਵੀ ਹਮ ਚਲਾਵਾਂਗੇ, ਪਰ ਤੈਨੂੰ ਜਿਤਾਵਾਂਗੇ, ਗਰੀਬਾਂ ਦਾ ਰਾਜ ਲਿਆਵਾਂਗੇ। ਇਹੋ ਜਿਹਾ ਮਨ ਬਣਾਓ। ਹੁਣ ਵੋਟਾਂ ਵਾਲਿਆਂ ਦਾ ਮੁਕਾਬਲਾ, ਅਸੀਂ ਵੋਟਾਂ ਵਾਲੇ ਕਿਹਨਾਂ ਨਾਲ ਕਰਨਾ? ਨੋਟਾਂ ਵਾਲਿਆਂ ਨਾਲ ਕਰਨਾ, ਜਗੀਰਾਂ ਨਾਲ। ਤੇ ਰਾਣੀ ਸਾਡੀ ਵੋਟਾਂ ਨਾਲ ਜਿੱਤਾ, ਪੈਸਿਆਂ ਨੇ ਵੋਟਾਂ ਨਹੀਂ ਦੇਣੀਆਂ, ਝੰਡਿਆਂ ਨੇ ਵੋਟਾਂ ਨਹੀਂ ਪਾਣੀਆਂ। ਉਹਨਾਂ ਕੋਲ ਗੱਡੀਆਂ ਨੇ ਕਿਆ ਕਰਾਂ, ਆਵਾਂ ਨਾ ਪਿੱਛੇ ਤੋਂ ਹੀ ਲਿਆਵਾਂ ਦੋ ਤਿੰਨ ਸੌ ਗੱਡੀਆਂ ਦਾ ਕਾਫਲਾ। ਲੋਕਾਂ ਨੂੰ ਕਹਿੰਦੇ ਕਿ ਬੱਲੇ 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 ਬੱਲੇ, ਬੜੀ ਹਵਾ ਵਾ ਝਾੜੂ ਵਾਲਾ, ਇੱਕ ਐਨ ਕੇ ਗੱਲ ਪਾਓ ਗੱਡੀਆਂ। ਹੁੰਦਾ ਹਵਾ ਦਾ ਕੁਛ ਨਹੀਂ, ਉਹੀ ਆ ਜਾ ਜਿਹੜੇ ਨੇ ਮਲਾਈ ਖਾਈ ਵੀ ਪਿੰਡ ਕੇ ਚਾਰ ਹੋਵਾਂ, ਬੈਠ ਕਾ ਫੋਟੋ ਤਰਾ ਕਾ ਬਹੁਤ ਇਕੱਠ ਦਾ। ਮੈਂ ਲਿਆ ਕੋਈ ਕੱਲਾ ਹੀ ਆਇਆ ਮੈਂ, ਮੇਰਾ ਮੁੰਡਾ ਤੇ ਉਹ ਖੜਿਆ ਨੇ ਸਾਰੇ ਥਾਣੀ ਚੱਲ ਕੇ ਉਰੀ ਗਿਆ ਆ, ਕੱਲਾ ਹੀ ਘੁੰਮ ਰਿਹਾ, ਕੱਲਾ ਹੀ ਘੁੰਮ ਰਿਹਾ, ਕੋਈ ਨਹੀਂ ਦੇ ਪਿੰਡਾਂ ਨੂੰ ਵੀ ਨਹੀਂ ਵੜਦੇ। ਇੱਕ ਮਿੰਟ ਲਈ ਪਿੰਡਾਂ ਨੂੰ ਵੀ ਨਹੀਂ ਵੜਦੇ, ਬਾਹਰ ਪੈਲਸਾਂ ਵਿੱਚ ਸ਼ੋਰੂਮ ਕਰਦੇ ਫਿਰ ਰਹੇ, ਸੋ ਰੋਡ ਸ਼ੋ। ਸੋ ਇੱਕ ਬੇਨਤੀ ਕਰਾਂਗਾ ਜਾ ਕੇ, ਇੱਕ ਉਹਨਾਂ ਦੁਸ਼ਮਣਾਂ ਦਾ ਜ਼ਰੂਰ ਬਚਿਓ ਜਿਹੜੇ ਅੰਬੇਦਕਰ ਨੂੰ ਮੰਨਾ, ਪਰ ਅੰਬੇਦਕਰ ਕੇ ਕਹਿਣੇ ਤੇ ਹਾਥੀ ਨੂੰ ਵੋਟ ਨਹੀਂ ਪਾਉਂਦੇ। ਇਹ ਹਾਥੀ ਕਿਸਕਾ ਚੋਣ ਨਿਸ਼ਾਨ? ਅੰਬੇਦਕਰ ਸਾਹਿਬ ਦਾ। ਨੀਲਾ ਨਿਸ਼ਾਨ ਕਿਸਕਾ? ਹਾਥੀ ਦਾ। ਜਿਹੜਾ ਅੰਬੇਦਕਰ ਨੂੰ ਸਹੁੰ ਖਾਵਾਂਗਾ, ਹਾਥੀ ਦੇ ਬਿਨਾ ਵੋਟ ਪਾਵਾਂਗਾ, ਅੰਬੇਦਕਰ ਸਾਹਿਬ ਦਾ ਦੁਸ਼ਮਣ ਹੋਵੇਗਾ, ਉਹ ਅੰਬੇਦਕਰ ਸਾਹਿਬ ਦਾ ਪੈਰੋਕਾਰ ਨਹੀਂ ਹੋਣੇਗਾ, ਯਾਦ ਰੱਖ ਲਿਓ। ਉਹ ਬਾਬਾ ਸਾਹਿਬ ਦਾ ਪੈਰੋਕਾਰ ਹੋਏਗਾ, ਕਿਉਂਕਿ ਅਸੀਂ ਇਹ ਇਹ ਇਨਸਾਨ ਕਾਂਸੀ ਰਾਮ ਮਾਇਆਵਤੀ ਦਾ ਨਹੀਂ, ਇਹ ਨਿਸ਼ਾਨ ਡਾਕਟਰ ਅੰਬੇਦਕਰ ਸਾਹਿਬ ਦਾ ਹੈ। ਇਹ ਹਾਥੀ ਚੋਂ ਨਿਸ਼ਾਨ ਭੈਣ ਕੁਮਾਰੀ ਮਾਇਆਵਤੀ ਨੇ ਨਹੀਂ, ਬਾਬਾ ਸਾਹਿਬ ਨੇ ਦਿਆ ਹੋਇਆ। ਔਰ ਕਾਂਗਰਸੀਆਂ ਨੇ ਡਾਕਟਰ ਅੰਬੇਦਕਰ ਨੂੰ ਇਲੈਕਸ਼ਨ ਹਰਾਇਆ ਆਪਣੇ ਪੀਏ ਨੂੰ ਖੜਾ ਕੇ। ਬਾਬਾ ਸਾਹਿਬ ਦਾ ਅੱਜ ਨਾਂ ਹੋ ਰਿਹਾ ਘਰ ਘਰ ਨਾ, ਉਹ ਬੀਐਸਪੀ ਕਰਕੇ ਆਇਆ। ਕਾਂਸੀ ਰਾਮ ਨੇ ਸਾਹਿਬ ਨੇ ਜੰਮੂ ਕਸ਼ਮੀਰ ਤੋਂ ਕੰਨਿਆ ਕੁਮਾਰੀ ਤੱਕ ਸਾਈਕਲ ਚਲਾਇਆ। ਅੱਜ ਬੁੱਤ ਲੱਗਣ ਲੱਗਿਆ ਗੁਰੂ ਰਵਿਦਾਸ ਕੇ ਬਾਬਾ ਸਾਹਿਬ ਅੰਬੇਦਕਰ ਕੇ। ਜੇ ਕਾਂਸੀ ਰਾਮ ਬੀਐਸਪੀ ਨਾ ਬਣਦੀ।